ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਾਈ ਕਰ ਦੋ ਹਜ਼ਾਰ ਸਬਸਕ੍ਰਾਈਬਰ ਵੀਰੇ ਯਾਰ, ਤੁਹਾਡੇ ਇੱਕ ਸਬਸਕ੍ਰਾਈਬਰ ਕਰਨ ਤੁਹਾਡੇ ਭਰਾ ਦਾ ਕੰਮ ਚੱਲ ਜਾਣਾ ਵੀਰੇ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਬਾਈ ਆਹ ਹੈਗਾ ਇੱਕ ਸੌ ਦਸ, ਇਹ ਹਜੇ ਵਿੱਚ ਵਿੱਚ ਨਿਸਰਦਾ ਵਾ। ਆਹ ਹੈਗਾ ਛੱਬੀ, ਇਹ ਛੱਬੀ ਜਿਹੜਾ ਸਾਰਾ ਨਿਸਰ ਆਇਆ। ਇੱਕ ਸੌ ਦਸ ਹਜੇ ਵਿੱਚ ਵਿੱਚ ਨਿਸਰਦਾ ਵਾ। ਇਹਨੂੰ ਪਾਣੀ ਛੱਡਿਆ, ਹਜੇ ਤਾਈਂ ਭਰਿਆ ਨਹੀਂ ਗਾ। ਬਾਈ ਵੀਡੀਓ ਸ਼ੇਅਰ ਕਰ ਦਿਆ ਕਰੋ ਯਾਰ। ਬਾਈ ਅੱਜ ਮੌਸਮ ਸਵੇਰੇ ਸੀਗਾ ਬਾਰਿਸ਼ ਪੈਂਦੀ ਸੀ, ਮਾੜੀਆਂ ਮਾੜੀਆਂ ਕਣੀਆਂ ਭੂਰ ਜਿਹੀ ਪੈਂਦੀ ਸੀ। ਹੁਣ ਫੇਰ ਧੁੱਪ ਚੜ੍ਹੀ, ਫੇਰ ਗਰਮੀ ਹੋ ਗਈ। ਰੜ ਗਈ ਚੱਪਲ।